ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਭਾਰਗੋ ਕੈਂਪ ਦੇ ਬਾਬਾ ਬੁੱਢਾ ਮੱਲ ਪਾਰਕ ਵਿੱਚ, ਜਿੱਥੇ ਦੱਸ ਦਈਏ ਕਿ ਅੱਜ ਮੁਹੱਲਾ ਨਿਵਾਸੀਆਂ ਦੇ ਵੱਲੋਂ ਇੱਥੇ ਇਕੱਠੇ ਹੋ ਕੇ ਜੋ ਕੀ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਦੱਸ ਦਈਏ ਕਿ ਇੱਥੇ ਪਹਿਲਾਂ ਤੋਂ ਹੀ ਜੋ ਕੀ ਹੈ Dispensary ਬਣੀ ਹੋਈ ਹੈ ਤੇ ਦੁਬਾਰਾ ਜੋ ਕੀ ਹੈ ਹੁਣ Dispensary ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਤੇ ਮੁਹੱਲਾ ਨਿਵਾਸੀ ਕਾਫੀ ਰੋਸ ਪ੍ਰਗਟਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆਲਰੇਡੀ Dispensary ਹੈਗੀ ਹੈ ਤੇ ਦੁਬਾਰਾ Dispensary ਬਣਾਈ ਜਾ ਰਹੀ ਹੈ। ਹਾਲਾਂਕਿ ਇੱਕ ਮੁਹੱਲਾ ਨਿਵਾਸੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਤੀਸ਼ ਨਿਹੰਗ ਹੈ ਜੀ, ਕੌਂਸਲਰ ਪਤੀ ਐਕਸ।
ਜੀ।
ਤੇ ਬੇਨਤੀ ਇਹੋ ਹੀ ਹੈ ਕਿ ਆਪਣੇ ਕੋਲ 10 ਕਦਮ ਦੇ ਉੱਤੇ Dispensary ਬਣੀ ਪਈ ਹੈ। ਬਿਲਕੁਲ। ਤੁਸੀਂ ਉਹਨੂੰ ਅਪਗ੍ਰੇਡ ਕਰ ਲਓ। ਜਿਹੜਾ ਪੈਸਾ ਇੱਥੇ ਆਪਾਂ ਵੇਸਟ ਕਰ ਰਹੇ ਹਾਂ, ਆਪਾਂ ਜੋ ਵੀ ਲਿਆਉਣਾ ਵੇ ਆਪਾਂ ਉੱਥੇ ਲੈ ਕੇ ਆ ਸਕਦੇ ਹਾਂ। ਵੀ ਇਹ ਪਬਲਿਕ ਦਾ ਪੈਸਾ, ਇੱਕ ਇੱਕ ਰੁਪਈਆ ਪਬਲਿਕ ਵਿਚਾਰੀ ਦਿੰਦੀ ਹੈ, ਆਪਾਂ ਕਿਉਂ ਵੇਸਟ ਕਰਦੇ ਪਏ ਹਾਂ? ਸਾਡੀ ਇਹੀ ਮੰਗ ਹੈ ਕਿ ਬੱਚਿਆਂ ਦੇ ਖੇਡਣ ਲਈ ਗਰਾਊਂਡ ਹੈ, ਬੱਚੇ ਕਿੱਥੇ ਖੇਡਣਗੇ? ਛੋਟੇ ਛੋਟੇ ਬੱਚੇ ਸਕੂਲੋਂ ਆ ਕੇ ਵਿਚਾਰੇ ਖੇਡਦੇ ਨੇ, ਕ੍ਰਿਕਟ ਖੇਡਦੇ ਨੇ। ਉੱਥੇ ਨੈੱਟ ਲੱਗੇ, ਲਾਈਟਾਂ ਲੱਗਣ, ਬੱਚੇ ਸ਼ਾਮ ਨੂੰ ਖੇਡਣ। ਤੇ ਆਪਣੀ ਤਾਂ ਇਹੀ ਮੰਗ ਹੈ ਜੀ, ਬੱਚਿਆਂ ਲਈ ਖੇਡਣ ਲਈ ਗਰਾਊਂਡ ਰਹਿਣੀ ਚਾਹੀਦੀ।
ਜੀ ਸਰ, ਤੁਸੀਂ ਕਿਹਾ, ਜਿੱਦਾਂ ਦੱਸਿਆ ਕਿ ਪਬਲਿਕ ਦਾ ਪੈਸਾ ਹੈ, ਇੱਥੇ ਲਗਾਇਆ ਜਾ ਰਿਹਾ, ਆਲਰੇਡੀ Dispensary ਹੈਗੀ ਹੈ ਇੱਕ। ਲਾਇਬ੍ਰੇਰੀ ਦੀ ਜੇਕਰ ਗੱਲ ਕਰੀਏ ਤਾਂ ਸੂਚਨਾ ਇਹ ਵੀ ਮਿਲੀ ਸੀਗੀ ਕਿ ਲਾਇਬ੍ਰੇਰੀ ਬਣੀ ਹੋਈ ਹੈ ਤੇ ਬੱਚਿਆਂ ਤੋਂ ਇੱਥੇ ਆ ਕੇ ਪੜ੍ਹਨ ਦੇ ਪੈਸੇ ਵੀ ਲਏ ਜਾ ਰਹੇ ਨੇ।
ਮੈਡਮ ਜੀ, ਤੁਸੀਂ ਅੰਦਰ ਚਲੇ ਜਾਓ, ਦੇਖੋ ਜਾ ਕੇ ਹੁਣ ਤੱਕ ਕਿੰਨੇ ਬੱਚੇ ਇਹਨਾਂ ਨੇ ਅੰਦਰ ਉਹ ਕਿਤਾਬਾਂ ਦਿੱਤੀਆਂ ਵੇ। ਤੁਸੀਂ ਹੁਣੇ ਸਰਚ ਕਰ ਲਓ, ਰਜਿਸਟਰ ਲੱਗਾ ਵੇ, ਜਿੰਨੇ ਦਿਨ ਤੋਂ ਖੁੱਲੀ ਹੈ ਹੁਣ ਤੱਕ ਕਿੰਨੇ ਬੱਚੇ ਇਹਨਾਂ ਕੋਲ ਕਿਤਾਬਾਂ ਲੈ ਕੇ ਗਏ ਨੇ। ਕੋਈ ਬੱਚਾ ਇਹਨਾਂ ਨੂੰ ਪਹਿਲੀ ਗੱਲ ਪੈਸੇ ਮੰਗਦੇ ਨੇ। ਬਿਲਕੁਲ। ਤੇ ਪੈਸੇ ਹੈ ਨਹੀਂ ਸਾਡੇ ਲੋਕਾਂ ਦੇ ਕੋਲ ਵਿਚਾਰਿਆਂ ਕੋਲ। ਜੇ ਪੈਸੇ ਹੋਣ ਤੇ ਵਧੀਆ ਸਕੂਲਾਂ 'ਚ ਨਾ ਪੜ੍ਹ ਲਈਏ ਆਪਾਂ। ਤੇ ਫੇਰ ਵੀ ਇਹ ਸਿਰਫ ਇੱਕ ਢੰਗ ਹੈ, ਸਿਰਫ ਲੁੱਟ ਖੋਹ ਦਾ ਇਹਨਾਂ ਨੇ ਬਣਾਇਆ ਦਾ। ਤੁਸੀਂ ਤੁਹਾਡੇ ਸਾਹਮਣੇ ਆ, 10 ਕਦਮ ਤੇ Dispensary, ਆਪਾਂ ਫੇਰ Dispensary ਖੋਲਦੇ ਪਏ ਆ।
ਜੀ ਸਰ, ਇੱਥੇ ਗੱਲ ਕੀਤੀ ਜਾ ਰਹੀ ਹੈ, ਜਿੱਦਾਂ ਲਾਇਬ੍ਰੇਰੀ ਦੀ ਗੱਲ ਕੀਤੀ ਹੈ, ਲਾਇਬ੍ਰੇਰੀ ਕਿੰਨੇ ਟਾਈਮ ਤੋਂ ਬਣੀ ਤੇ ਹਾਲੇ ਤੱਕ ਕਿੰਨੇ ਕੁ ਲੱਗਦਾ ਬੱਚੇ ਇੱਥੇ ਆਉਂਦੇ ਹੋਣੇ?
ਮੈਡਮ ਜੀ, ਇਹ ਤਾਂ ਤੁਹਾਡੇ ਉਹ ਲੋਕਾਂ ਦੇ ਜਿਹੜੇ ਆਪਣੇ ਜਿਹੜੇ ਆਂਦੇ ਆਪਣੇ ਕੋਲ ਬੰਦੇ, ਉਹਨਾਂ ਤੋਂ ਪਤਾ ਲੱਗਾ ਵੇ ਵੀ ਇਹ ਪੈਸੇ ਲੈ ਰਹੇ ਨੇ। ਹਾਲੇ ਤੱਕ ਪ੍ਰੋਪਰ ਨਹੀਂ ਪਤਾ ਲੱਗਾ ਹੈਗਾ, ਠੀਕ ਹੈ ਨਾ? ਫਿਰ ਵੀ ਆਪਾਂ ਆਪਣੇ ਤੌਰ ਦੇ ਉੱਤੇ ਤਫਤੀਸ਼ ਕਰਾਂਗੇ ਜਾਂ ਪੁੱਛਾਂਗੇ ਜਾਂ ਕਿੰਨੇ ਬੱਚੇ ਹੁਣ ਤੱਕ ਲੈ ਕੇ ਗਏ ਨੇ, ਤੇ ਫਿਰ ਇਹਦਾ ਜਵਾਬ ਦੇ ਸਕਦੇ ਮੈਡਮ।
ਕੋਈ ਪੈਸੇ ਪੂਸੇ ਖਾਣ ਦਾ ਵੀ?
ਨਹੀਂ, ਇਹਦਾ ਨਹੀਂ, ਆਪਾਂ ਵੀ ਝੂਠ ਆਪਾਂ ਇਹਦਾ ਕਹਿ ਦਈਏ, ਪਰ ਇਹਦਾ ਕੁਝ ਨਹੀਂ ਹਾਲੇ ਤੱਕ ਇਹਦਾ।
ਜੇਕਰ ਲਾਈਟਾਂ ਲੂਈਟਾਂ ਦੀ ਗੱਲ ਕਰੀਏ, ਕਿਉਂਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬੱਚੇ ਇੱਥੇ ਆਉਂਦੇ, ਤਾਂ ਇੱਥੇ ਪੂਰਾ ਪ੍ਰਬੰਧ ਹੈਗਾ ਖੇਡਣ ਵਗੈਰਾ ਦਾ?
ਮੈਡਮ ਜੀ, ਬਿਲਕੁਲ ਵੀ ਨਹੀਂ। ਬੱਚੇ ਕਿੱਥੇ ਖੇਡਣਗੇ? ਛੋਟੇ ਛੋਟੇ ਬੱਚੇ, ਤੁਸੀਂ ਆਪ ਹੀ ਪਿੱਛੇ ਨਿਗਾਹ ਮਾਰੋ, ਕਿੱਥੇ ਖੇਡਣਗੇ? ਤੁਸੀਂ ਮਾਡਲ ਟਾਊਨ ਚਲੇ ਜਾਓ, ਉਹ ਅੱਜ ਕੱਲ੍ਹ ਨਾ ਨੈੱਟ ਲਗਾ ਕੇ ਉੱਤੇ, ਓਦਾਂ 20 ਕੁ ਮਰਲੇ ਦੇ ਵਿੱਚ ਸ਼ੈੱਡ ਜਿਹੀ ਪਾ ਕੇ ਉੱਤੇ 2000 ਰੁਪਏ 1 ਘੰਟੇ ਦਾ ਲੈਣ ਡੇ ਨੇ।
ਲੈ ਰਹੇ ਕਿ ਨਹੀਂ ਲੈ ਰਹੇ? ਤੁਸੀਂ ਇੱਥੇ ਨੈਟ ਲਾ ਦਿਓ ਬੱਚਿਆਂ ਵਿਚਾਰਿਆਂ ਨੂੰ, ਉਹ ਫ੍ਰੀ ਖੇਡ ਲੈਣ। ਭਗਤ ਚੁੰਨੀ ਲਾਲ ਦੇ ਬੱਚਾ ਜਿਹੜਾ ਭਤੀਜਾ ਵਾ, ਉਹ ਤਾਂ ਪ੍ਰੈਕਟਿਸ ਕਰ ਲੂਗਾ ਉਹਦੇ ਵਿੱਚ, ਪਲਟਨ ਪਾਰਕ ਦੇ ਵਿੱਚ, ਫਿਰ IPL ਵੀ ਖੇਡ ਲੂਗਾ। ਸਾਡੇ ਬੱਚੇ ਵਿਚਾਰੇ ਇੱਥੇ ਖੇਡਦੇ ਨੇ, ਖੇਡਣ ਦਿਓ। ਬਸ ਇਹੀ ਰਿਕੁਐਸਟ ਹੈ ਮੰਤਰੀ ਸਾਹਿਬ ਅੱਗੇ ਕਿ ਇੱਥੇ ਖੇਡਣ ਦਿਓ ਸਾਡੇ ਬੱਚਿਆਂ ਨੂੰ।
ਸਾਡੇ ਨਾਲ ਇੱਕ ਹੋਰ ਮੁਹੱਲਾ ਵਾਸੀ ਜੁੜੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਪੂਰਾ ਮਾਮਲਾ ਹੈ? ਅੱਜ ਕਾਫੀ ਲੋਕ ਇੱਥੇ ਇਕੱਠੇ ਹੋਏ ਪਏ ਨੇ।
ਮੈਮ, ਮੈਂ ਇਸ ਪਾਰਕ ਦਾ ਪਹਿਲੀ ਕਮੇਟੀ ਪਾਰਕ ਦੀ ਮੈਂ ਹੀ ਬਣਾਈ ਹੈ। ਮੇਰਾ ਨਾਮ ਯਸ਼ਪਾਲ ਹੈ। ਭਗਤ ਬੁੱਢਾ ਮੱਲ ਵੈਲਫੇਅਰ ਸੁਸਾਇਟੀ ਦੇ ਨਾਂ ਤੇ 70 ਸਾਲਾਂ ਚ ਅਜੇ ਤੱਕ ਇਹ ਪਾਰਕ ਦੀ ਕੋਈ ਕਮੇਟੀ ਨਹੀਂ ਬਣਾ ਸਕਿਆ। ਔਰ ਮੈਂ ਕਮਿਸ਼ਨਰ ਸਾਹਿਬ ਦੀ ਸਲਾਹ ਨਾਲ ਉਹਨਾਂ ਨੂੰ ਪੁੱਛ ਕੇ ਤੇ ਇਹ ਕਮੇਟੀ ਪਹਿਲੀ ਮੈਂ ਬਣਾਈ ਹੈ ਔਰ ਇਹ ਮੈਂ ਪਾਰਕ ਕਾਰਪੋਰੇਸ਼ਨ ਦੇ ਅੰਡਰ ਕਰਾਈ ਪਾਰਕ। ਉਸ ਟਾਈਮ ਦੇ ਉੱਤੇ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ 2000 ਰੁਪਈਆ ਇਹਦਾ ਮਨਜ਼ੂਰ ਕਰਾਇਆ। ਬਾਕੀ ਪੈਸੇ ਅਸੀਂ ਕੋਲੋਂ ਲਾ ਕੇ ਇਹਦੀ ਦੇਖਭਾਲ ਕਰਦੇ ਰਹੇ ਹਾਂ। ਫਿਰ ਅਸੀਂ ਵੱਡੇ ਭਗਤਾਂ ਨੂੰ ਮਿਲੇ, 2 ਲੱਖ ਰੁਪਏ ਮਿਲਿਆ। ਫਿਰ ਅਸੀਂ ਰਿਪੇਅਰ ਪੂਰਾ, ਦਰਵਾਜ਼ੇ ਕਮਰੇ ਖਰਾਬ ਸੀ। ਇਹ ਲਾਇਬ੍ਰੇਰੀ ਹੈ ਪਹਿਲੇ, ਇਹ ਪੁਰਾਣੀ ਭਗਤ ਨਾਲ ਟਾਈਮ ਦੀ ਲਾਇਬ੍ਰੇਰੀ ਬਣੀ ਹੋਈ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਾਇਬ੍ਰੇਰੀ ਬਣਾਉਣੀ ਹੈ, ਇਹਨੂੰ ਰਿਪੇਅਰ ਕਰਾ ਲਓ, ਇਹਦੀ ਲਾਇਬ੍ਰੇਰੀ ਬਣਾ ਲਓ, ਇਹਦੇ ਉੱਤੇ ਤੁਸੀਂ ਸੁਵਿਧਾ ਸੈਂਟਰ ਬਣਾ, ਉਹ ਬਣਾ ਲਓ ਤੁਸੀਂ, ਕੋਈ ਚੱਕਰ ਨਹੀਂ। ਇਹਨਾਂ ਨੇ ਸਾਨੂੰ ਪੁੱਛਿਆ ਨਹੀਂ, ਨਾ ਸਾਡੀ ਸਲਾਹ ਕੀਤੀ ਹੈ। ਆਹ ਤੋੜ ਭੰਨ ਕਰਕੇ ਇਹਨਾਂ ਲਾਇਬ੍ਰੇਰੀ ਬਣਾਤੀ ਹੈ। ਔਰ ਜਿੱਥੋਂ ਤੱਕ ਸਾਨੂੰ ਖਬਰ ਮਿਲੀ ਹੈ, ਲੋਕਾਂ ਕੋਲੋਂ ਪਤਾ ਲੱਗਾ ਹੈ ਸਾਨੂੰ, ਪਬਲਿਕ ਨੂੰ ਵੀ 300 ਰੁਪਈਆ ਵਸੂਲ ਕਰਦੇ ਆ, ਜਿਹੜਾ ਕਿ ਬਣਦਾ ਨਹੀਂ ਹੈ। ਠੀਕ ਹੈ, ਹੁਣ ਇਹਨਾਂ ਨੇ ਆਹ Dispensary ਬਣਾਉਣੀ ਸ਼ੁਰੂ ਕਰ ਦਿੱਤੀ। Dispensary ਆਲਰੇਡੀ ਪਿੱਛੇ ਰੋਸ਼ਨ ਲਾਲ ਪਾਰਕ ਦੇ ਵਿੱਚ ਹੈਗੀ ਹੈ। ਅਗਰ ਤੁਸੀਂ ਉਹਦਾ ਹਸਪੀਟਲ
ਉਹ Dispensary ਕਿੰਨੀ ਕੁ ਚੱਲਦੀ ਹੈਗੀ ਹੈ?
Dispensary ਬਹੁਤ ਚੱਲਦੀ ਹੈ। ਉਹ ਹੁਣ ਦੀ ਨਹੀਂ, ਉਹ ਕਾਂਗਰਸ ਦੇ ਟਾਈਮ ਦੀ ਬਣੀ ਹੋਈ ਹੈ Dispensary. ਤਕਰੀਬਨ ਅਸੀਂ ਛੋਟੇ ਛੋਟੇ ਸੀ, ਉਹ 30 ਸਾਲ 40 ਸਾਲ ਪੁਰਾਣੀ Dispensary ਹੈ। ਤੇ ਇਹ ਆਮ ਆਦਮੀ ਪਾਰਟੀ ਨੇ ਆ ਕੇ ਉਹਦੀ ਥੋੜੀ ਜਿਹੀ ਰੈਨੋਵੇਸ਼ਨ ਕਰਕੇ ਤੇ ਉਹਨੂੰ ਵੱਡਿਆਂ ਕਰ ਦਿੱਤਾ ਤੇ ਉੱਥੇ ਟੈਸਟ ਵਗੈਰਾ ਹੁੰਦੇ ਆ। ਤੇ ਉਹ Dispensary ਕਿਉਂ ਨਹੀਂ ਇਹ ਚਲਾਉਂਦੇ?
ਜੀ।
ਇਹ ਬਣਾਉਣ ਦਾ ਕਾਰਨ
ਅੱਜ ਦੁਬਾਰਾ ਇੱਥੇ ਇਸ ਪਾਰਕ 'ਚ ਜੋ ਕੀ ਹੈ Dispensary ਦਾ ਕੰਮ ਚੱਲਦਾ ਵਾ। ਤੁਸੀਂ ਕਿਹਾ ਜਿੱਦਾਂ ਲਾਇਬ੍ਰੇਰੀ ਪਿੱਛੇ ਵੀ ਬਣੀ ਹੈ, ਇੱਥੇ ਵੀ ਲਾਇਬ੍ਰੇਰੀ ਬਣੀ ਹੈ, ਤਾਂ ਲੋਕਾਂ ਦੀ ਸੈਰ ਕਰਨ ਦੀ ਜਗ੍ਹਾ ਤਾਂ ਪੂਰੀ ਮਰ ਗਈ ਹੈ।
ਉਹ ਸਾਰੀ ਜਗ੍ਹਾ ਖਰਾਬ ਕਰ ਦਿੱਤੀ ਮੈਮ। ਇਹ ਟਰੈਕ ਸੀ।
ਜੀ।
ਤੁਸੀਂ ਜਿਹੜਾ ਪੈਸਾ ਲਾਇਬ੍ਰੇਰੀ ਤੇ ਲਾ ਰਹੇ ਹੋ, Dispensary ਬਣਾ ਰਹੇ ਹੋ, ਤੁਸੀਂ ਇਹਨੂੰ ਪਾਰਕ ਨੂੰ ਕਿਉਂ ਨਹੀਂ ਸੁੰਦਰੀਕਰਨ ਕਰਦੇ?
ਬਿਲਕੁਲ।
ਔਰ ਜਦੋਂ ਵੀ ਪੈਸਾ ਆਉਂਦਾ ਹੈ, ਜਿਹੜੇ MLA ਆਉਂਦੇ ਆ, ਦੂਸਰੇ ਆਉਂਦੇ, ਇਹ ਆਪਣੇ ਕੌਂਸਲਰਾਂ ਦੇ ਨਾਲ ਰਲ ਕੇ ਉਹਨਾਂ ਦੇ ਥਰੂ ਪੈਸਾ ਲਵਾਉਂਦੇ ਆ, ਕਮੇਟੀ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਦਾ। ਅਸੀਂ ਕਹਿੰਦੇ ਆ ਵੀ ਸਾਡੀ ਡਿਮਾਂਡ ਹੈ ਕਮੇਟੀ ਨੂੰ, ਕਮੇਟੀ ਦੇ ਨਾਲ ਰਲ ਕੇ ਪੈਸਾ ਚਾਹੇ ਕਾਰਪੋਰੇਸ਼ਨ ਦੇ ਥਰੂ ਲਾਓ, ਸਾਨੂੰ ਕੋਈ ਇਤਰਾਜ਼ ਨਹੀਂਗਾ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਪੈਸਾ ਚਾਹੀਦਾ ਸਿਰਫ ਇਹਦੀ ਰੈਨੋਵੇਸ਼ਨ ਵਾਸਤੇ ਫੰਡ ਚਾਹੀਦਾ, ਵੈਲਫੇਅਰ ਵਾਸਤੇ ਚਾਹੀਦਾ। ਅਸੀਂ ਭਗਤ ਹੋਣਾਂ ਕੋਲ ਡਿਮਾਂਡ ਕੀਤੀ ਸੀ ਵੀ ਤੁਸੀਂ ਸਾਰੀਆਂ ਕਮੇਟੀਆਂ ਨੂੰ ਪੈਸਾ ਦੇ ਰਹੇ ਹੋ, ਇਸ ਕਮੇਟੀ ਨੂੰ ਵੀ ਤੁਸੀਂ ਪੈਸਾ ਦਿਓ ਤਾਂ ਕਿ ਸਾਨੂੰ ਪੈਸੇ ਦੀ ਜ਼ਰੂਰਤ ਹੈ। ਅਸੀਂ ਇੱਥੇ ਇੱਕ ਸਮਰਸੀਬਲ ਪੰਪ ਲਵਾਉਣਾ ਵਾ, ਹੋਰ ਕਾਫੀ ਕੰਮ ਕਰਾਉਣ ਵਾਲੇ ਆ। ਮਸ਼ੀਨ ਮੈਂ 19,000 ਰੁਪਏ ਦੀ 3-4 ਮਹੀਨੇ ਪਹਿਲਾਂ, ਇਹ ਜਦੋਂ ਮੈਨੂੰ ਇੱਕ ਚੈੱਕ ਮਿਲਿਆ ਸੀਗਾ, ਉਦੋਂ ਮੈਂ 3-4 ਮਹੀਨੇ ਪਹਿਲਾਂ ਮਸ਼ੀਨ 19,000 ਦੀ ਲੈ ਕੇ ਆਇਆ ਸੀ। ਇਹ ਕਾਰਪੋਰੇਸ਼ਨ ਵਾਲਿਆਂ ਨੇ ਨਾਲ JE ਰਲ ਕੇ ਇੱਥੋਂ ਮਸ਼ੀਨ ਲਿਜਾ ਲਿਜਾ ਕੇ, ਉਹ ਚਲਾ ਕੇ ਲੋਕਾਂ ਦੀਆਂ ਪਾਰਕਾਂ 'ਚ ਮਸ਼ੀਨ ਖਰਾਬ ਕਰ ਦਿੱਤੀ ਹੈ।
ਮਤਲਬ ਮਸ਼ੀਨ ਇੱਥੇ ਦਾ ਕੋਈ ਕੰਮ ਨਹੀਂ ਹੋਇਆ।
ਇੱਥੇ ਦਾ ਕੋਈ ਕੰਮ ਨਹੀਂ ਹੋਇਆ। ਗੰਦ ਦੇਖੋ ਕਿੰਨਾ ਸਾਰਾ ਪਿਆ ਦਾ। ਤੇ ਸਾਡੇ ਜਿਹੜੇ ਇਹਨਾਂ ਨੇ, ਜਦੋਂ ਮੈਂ ਇਹਦਾ ਵਿਰੋਧ ਕੀਤਾ ਵੇ, ਇਹਨਾਂ ਨੇ ਮਾਲੀਆਂ ਦੇ ਪੈਸੇ ਬੰਦ ਕਰਾ ਦਿੱਤੇ।
ਮਾਲੀ ਦੇ ਪੈਸੇ ਨਹੀਂ ਮਿਲਦੇ ਹੁਣ ਸਾਨੂੰ। ਤੇ ਮਾਰਚ ਦੇ ਵਿੱਚ ਮੈਂ 8 ਮਹੀਨੇ ਜਿਹੜਾ ਹੈ ਨਾ ਪਾਸ 2-3 ਮਹੀਨੇ ਦੇ ਪੈਸੇ ਦੇਣ ਵਾਲੇ ਵੀ ਮਾਲੀਆਂ ਦੇ, 3-4 ਮਹੀਨੇ ਦੇ ਮੈਂ ਕੋਲੋਂ ਵੀ ਦਿੱਤੇ ਆ। ਇਸ ਤੋਂ ਪਹਿਲਾਂ ਮੈਂ 21 ਤੋਂ ਲੈ ਕੇ 23 ਤੱਕ ਮੈਂ 2-2.5 ਲੱਖ ਰੁਪਈਆ ਕੋਲੋਂ ਦਿੱਤਾ ਭਗਤ ਉਹਨਾਂ ਦੇ ਕਹਿਣ ਤੇ, ਮਹਿੰਦਰ ਭਗਤ ਦੇ ਕਹਿਣ ਤੇ ਮੈਂ ਪੈਸੇ ਮਾਲੀਆਂ ਨੂੰ ਕੋਲੋਂ ਦਿੰਦਾ ਰਿਹਾ ਵਾਂ। ਔਰ ਉਹ ਪੈਸਾ ਨਾ ਇਹਨੇ ਮੈਨੂੰ ਕਾਰਪੋਰੇਸ਼ਨ ਤੋਂ ਦਵਾਇਆ, ਨਾ ਇਹਨੇ ਆਪਣੇ ਕੋਲ ਦਿੱਤਾ ਮੈਨੂੰ। ਉਹ ਪੈਸਾ ਮੇਰਾ, ਮੇਰੀ ਦੁਕਾਨ ਦੀ ਰਾਸ ਸੀ। ਮੈਂ ਆਪਣੀ ਰਾਸ ਦੇ ਵਿੱਚੋਂ ਪੈਸੇ ਜਿਹੜੇ ਆ ਮੈਂ ਉਹਨਾਂ ਨੂੰ ਦਿੰਦਾ ਰਿਹਾ ਵਾਂ ਮਾਲੀ ਨੂੰ, ਤੇ ਮੈਂ ਉਹ ਚਲਾਉਂਦਾ ਰਿਹਾ ਮਾਲੀਆਂ ਦਾ ਕੰਮ। ਹੁਣ ਫੇਰ ਇਹਨੇ 8 ਮਹੀਨੇ ਤੋਂ ਪੈਸੇ ਇਹਨਾਂ ਨੇ ਬੰਦ ਕਰਾ ਦਿੱਤੇ ਆ, ਜੇਈ ਨੇ ਤੇ ਕੌਂਸਲਰ ਨੇ ਮਿਲ ਕੇ। ਜੇ ਮੈਂ ਪਹਿਲੇ ਜੇਈ ਜਿਹੜਾ ਗੀਤਾਂਜ ਹੈ।
ਕਿਹੜਾ ਜੇਈ ਹੈਗਾ?
ਇਹਨਾਂ ਨੇ ਪਹਿਲੇ ਗੀਤਾਂਜ ਕੋਲ ਐਪਲੀਕੇਸ਼ਨ ਪਈ ਰਹੀ 6 ਮਹੀਨੇ। 6 ਮਹੀਨੇ ਬਾਅਦ ਆ ਮੇਰੇ ਕੈਸ਼ੀਅਰ ਹੈਗੇ ਨਾਲ, ਕਮੇਟੀ ਦੇ ਮੈਂਬਰ ਨੇ, ਇਹ ਮੇਰੇ ਨਾਲ ਗਏ ਆ, ਸਾਨੂੰ ਫੋਨ ਕੀਤਾ ਸੀ, ਗਏ ਆ ਉਹ ਤੇ ਉਹਨੇ ਸਾਈਨ ਸੂਨ ਕੀਤੇ। ਲੋ ਜੀ, ਕਹਿੰਦਾ ਸੀ ਸਾਈਨ ਕਰਤੇ ਜੇ ਆ ਉਹ ਜੀ। ਤੁਸੀਂ ਕਾਰਪੋਰੇਸ਼ਨ 'ਚ ਗਏ ਆ, ਕਾਰਪੋਰੇਸ਼ਨ 'ਚ ਸਾਨੂੰ ਪਤਾ ਲੱਗਾ ਜੀ ਉਹ ਤੇ ਕੌਂਸਲਰ ਮਨਾ ਕਰ ਗਿਆ, ਇਹਨਾਂ ਦੇ ਬਿੱਲ ਨਾ ਪਾਸ ਕਰੀਓ।
ਕੀ ਨਾਮ ਸੀਗਾ?
ਸਿਦੇਸ਼ ਭਗਤ, ਰੂਪਾ ਭਗਤ ਦਾ ਘਰ ਵਾਲਾ। ਉਹ ਇਹ ਉਹਨਾਂ ਨੇ ਉੱਥੇ ਜਾ ਕੇ ਮਨਾ ਕਰ ਦਿੱਤਾ। ਅਸੀਂ ਕਿਹਾ ਠੀਕ ਹੈ, ਮਨਾ ਕਰਤਾ, ਆਪਾਂ ਮਾਰਚ 'ਚ ਮਾਲੀ ਬੰਦ ਕਰਾ ਦਿੱਤਾ।
ਹੁਣ ਕੀ ਮੰਗ ਕਰਦੇ ਹੋ ਸਰ?
ਮੰਗ ਕਰਦੇ ਆ ਵੀ ਇਹ Dispensary ਬੰਦ ਕੀਤੀ ਜਾਵੇ। Dispensary ਜਿਹੜੀ ਪਿਛਲੀ ਹੈ ਉਹੀ ਚੱਲੇ, ਤੇ ਆ ਵੀ ਗਲਤ ਬਣੀ ਹੈ। ਚਲੋ ਹੁਣ ਜਿਹੜੀ ਬਣ ਗਈ ਹੈ ਉਹਨੂੰ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਪਾਰਕ ਵਾਸਤੇ ਫੰਡ ਮਿਲਿਆ ਜਾਏ, ਪਾਰਕ ਨੂੰ ਫੰਡ ਮਿਲੇ ਜਿੰਨਾ ਵੀ ਮਿਲਦਾ, ਬੇਸ਼ੱਕ ਕਾਰਪੋਰੇਸ਼ਨ ਦੇ ਥਰੂ ਲੱਗੇ, ਪਰ ਇਹ ਗੀਤਾਂਜ ਵਰਗੇ ਬੰਦੇ ਨਾ ਲਾਣ, ਜਿਹੜੇ ਉੱਥੋਂ ਦੇ ਸੀਨੀਅਰ ਬੰਦੇ ਆ ਉਹ ਲੱਗਣ, ਤੇ ਕਮੇਟੀ ਦੀ ਸਲਾਹ ਨਾਲ ਸਾਰਾ ਫੰਡ ਲੱਗੇ ਵੀ ਸਾਨੂੰ ਕੀ ਕੀ ਚੀਜ਼ ਦੀ ਡਿਮਾਂਡ ਹੈ। ਪਾਰਕ ਜਿਹੜੀ ਸੁੰਦਰ ਬਣੇ ਔਰ ਇੱਥੇ ਪੁਲਿਸ ਦੀ ਡਿਊਟੀ ਲੱਗੇ ਤੇ ਨਸ਼ੇ ਬੰਦ ਕਰਾਏ ਜਾਣ, ਜਿਹੜਾ ਮੇਨ ਕੰਮ ਹੈਗਾ ਵਾ, ਉਹ ਇਹ ਕਰਦੇ ਨਹੀਂ ਹੈ। ਤੇ ਇਹ ਬੰਦ ਕੀਤੀ ਜਾਏ, ਸਾਡੀ ਡਿਮਾਂਡ ਹੈ।
ਪਿੱਛੇ ਵੀ ਲਾਇਬ੍ਰੇਰੀ ਹੈਗੀ?
ਪਿੱਛੇ ਹੈਗੀ ਰੋਸ਼ਨ ਲਾਲ ਪਾਰਕ ਦੇ ਵਿੱਚ ਲਾਈਵ ਔਰ ਆਪਣੇ ਸੌਰੀ Dispensary ਹੈ ਤੇ ਆਹ ਲਾਇਬ੍ਰੇਰੀ ਦੀ ਜਗ੍ਹਾ।
ਅੱਛਾ, ਤੇ ਇੱਥੇ ਕੋਈ ਕੰਮ ਹੋਇਆ ਹਲੇ?
ਕੁਛ ਨਹੀਂ, ਇੱਥੇ ਗੰਦ ਪਿਆ ਤਾਂ ਦੇਖ ਲਓ ਤੁਸੀਂ ਆ ਕੇ।
ਦਿਖਾ ਸਕਦੇ ਹੋ?
ਇਹ ਜਿਹੜੇ ਮੈਮ ਟੈਲਾਂ ਲੱਗੀਆਂ ਨਾ, ਦਰਵਾਜ਼ਿਆਂ ਦੀ ਰਿਪੇਅਰ ਹੋਈ ਹੈ। ਇੱਕ ਵਾਰ ਮੈਂ ਚੌਧਰੀ ਸਾਹਿਬ ਕੋਲੋਂ 3.5 ਲੱਖ ਰੁਪਈਆ ਮਨਜ਼ੂਰ ਕਰਾਇਆ ਸੀ। ਉਹ ਵੈਲ, ਮੈਂ ਕਿਹਾ ਜੀ ਤੁਸੀਂ ਸਾਨੂੰ ਦਿਓ ਨਾ, ਤੁਸੀਂ ਲਗਵਾ ਦਿਓ, ਜੋ ਅਸੀਂ ਕਹਿੰਦੇ ਉਹ ਕੰਮ ਕਰਾ ਦਿਓ। ਉਹ 3.5 ਲੱਖ ਰੁਪਈਆ ਜਿਹੜਾ ਨਾ ਇਹ ਆਪਣੇ PWD ਵਾਲਿਆਂ ਦੇ ਥਰੂ ਲੱਗਾ ਸੀ, ਨਹੀਂ ਸੌਰੀ, ਕੀ ਨਾਂ ਯਾਰ ਹੈ, PWD ਵਾਲੇ ਨਾ, ਉਹਨਾਂ ਦੇ ਥਰੂ ਲੱਗਾ ਸੀ। ਤੇ ਉਹ ਉਹਨਾਂ ਦੇ ਵਿੱਚ ਅਸੀਂ ਇਹ ਟਾਈਲ ਵਗੈਰਾ ਲਗਵਾਈ ਸੀਗੀ ਸਾਰੀ, ਤੇ ਦਰਵਾਜ਼ੇ ਵੀ ਸਾਰੇ ਰਿਪੇਅਰ, ਦਰਵਾਜ਼ੇ ਸਾਰੇ ਖਾਕਤੇ ਸੀ, ਹੁਣ ਤੇ ਦਰਵਾਜ਼ੇ ਨਵੇਂ ਆ, ਖਾਕਤੇ ਸੀ ਸਾਰੇ। ਤੇ ਆਹ ਲਾਇਬ੍ਰੇਰੀ, ਇੱਕ ਆਹ ਕਮਰਾ, ਇੱਥੇ ਮੈਂ ਟਿਊਸ਼ਨ ਸ਼ੁਰੂ ਕੀਤੀ ਸੀ ਬੱਚਿਆਂ ਦੀ। ਚਲੋ ਬੱਚੇ ਘੱਟ ਆਉਂਦੇ ਰਹੇ ਆ, ਸਾਡੇ ਸਾਹਮਣੇ ਕਿਤਾਬਾਂ ਲੈ ਕੇ ਉਹ ਪੜ੍ਹਾਉਂਦੇ ਰਹੇ, ਫ੍ਰੀ ਸੇਵਾ ਕਰਦੇ ਰਹੇ ਆ। ਤੇ ਉਹ ਫਿਰ ਬੱਚੇ ਘੱਟ ਆਉਣਗੇ ਜਾਂ ਨਾਲੇ ਇੱਥੇ ਨਸ਼ੇ ਨੁਸ਼ੇ ਲੋਕੀ ਕੋਈ ਪੀ ਕੇ ਬੈਠਦੇ ਰਹਿੰਦੇ ਸੀਗੇ, ਇਸ ਕਰਕੇ ਬੱਚੇ ਘੱਟ ਹੋ ਗਏ ਆਉਣਾ। ਤੇ ਉਹਨਾਂ ਨੂੰ ਮੈਂ ਕਿਹਾ ਸੀ ਪੁਲਿਸ ਦੀ ਡਿਊਟੀ ਲਵਾਓ ਇੱਥੇ ਤਾਂ ਕਿ ਜਿਹੜਾ ਨਾ ਨਸ਼ੇ ਵਾਲੇ ਨਾ ਬੈਠਣ। ਉਹ ਤੇ ਹੈ ਨਾ ਲਗਵਾਈ ਨਹੀਂ ਗੀ। ਫਿਰ ਆਹ ਕਮਰਾ ਦੇਖੋ ਕਿੱਡਾ ਵੱਡਾ ਹੈ। ਬੇਟੇ ਆ ਜੀ, ਆ ਸਤੀਸ਼ ਲਾਈਟ ਦੀ ਲਾਈਟ।
ਮੈਮ, ਆਹ ਦੇਖੋ, ਇਹ ਕਮਰਾ ਐਡਾ ਵੱਡਾ ਹੈ, ਕੀ ਇੱਥੇ ਲਾਇਬ੍ਰੇਰੀ ਨਹੀਂ ਬਣ ਸਕਦੀ? ਇੱਥੇ ਲਾਇਬ੍ਰੇਰੀ ਬੜੀ ਫਸਟ ਕਲਾਸ, ਔਰ ਇਹ ਲਾਇਬ੍ਰੇਰੀ ਹੀ ਬਣੀ ਸੀ। ਇਹ ਬਾਰੀ ਵੀ ਲਾਇਬ੍ਰੇਰੀ ਦੀ ਹੈ, ਇਹ ਕੁਰਸੀਆਂ ਵੀ ਸਾਰੀਆਂ ਲਾਇਬ੍ਰੇਰੀ ਦੀਆਂ। ਅਸੀਂ ਸਾਲ ਦੇ ਸਾਲ ਇਹਨਾਂ ਕੁਰਸੀਆਂ ਨੂੰ ਬਾਹਰੋਂ ਬੰਦਾ ਬੁਲਾ ਕੇ ਪੈਸੇ ਕੋਲੋਂ ਖਰਚ ਕੇ ਸਾਫ਼ ਕਰਾਉਂਦੇ ਰਹੇ ਹਾਂ। ਹੁਣ ਅਸੀਂ ਜਿਹੜਾ ਨਾ ਜਦੋਂ ਦੇ ਸਾਡੇ ਪੈਸੇ ਪੂਸੇ, ਜਿਹੜਾ ਕੌਂਸਲਰ ਆਂਦਾ ਪੈਸੇ ਮਾਲੀਆਂ ਦੇ ਬੰਦ ਕਰਾ ਸਕਦਾ ਪਹਿਲੇ, ਠੀਕ ਹੈ ਕਿ ਨਹੀਂ? ਜਿਹੜਾ ਕਿ ਉਹ ਗਲਤ ਹੈ। ਤੇ ਹੁਣ ਇਹਨਾਂ ਦੇ ਅਸੀਂ ਕਹਿੰਦੇ ਨਹੀਂ, ਸਾਰੀਆਂ ਕੁਰਸੀਆਂ ਪੁਰਾਣੀ ਲਾਇਬ੍ਰੇਰੀ ਦੀਆਂ, ਇਹ ਮਸ਼ੀਨਾਂ ਟੁੱਟੀਆਂ। ਅਸੀਂ ਕਿਹਾ ਵੀ ਤੁਸੀਂ ਕਮੇਟੀ ਨੂੰ ਫੰਡ ਦਿਓ ਤੇ ਤਾਂ ਕਿ ਅਸੀਂ ਜਿਹੜਾ ਨਾ ਥੋੜੀ ਬਹੁਤੀ ਰਿਪੇਅਰ ਕਰਾ ਕੇ ਤੇ ਇਹਦੀ ਸੈਟਿੰਗ ਕਰੀਏ। ਇੱਕ ਤੇ ਸਮਰਸੀਬਲ ਪੰਪ ਦੀ ਜ਼ਰੂਰਤ ਹੈ ਸਾਨੂੰ, ਪਾਰਕ ਨੂੰ ਪਾਣੀ ਨਹੀਂ ਮਿਲਦਾ ਕਿਉਂਕਿ ਪਾਣੀ ਟਾਈਮ ਟੂ ਟਾਈਮ ਆਂਦਾ ਵਾ। ਇਹਨਾਂ ਨੇ ਭਗਤ ਵਾਲਿਆਂ ਨੇ ਸਾਡਾ ਫੰਡ ਵੀ ਨਹੀਂ ਮਨਜ਼ੂਰ ਕੀਤਾ। ਬਾਕੀ ਪਾਰਕਾਂ ਸਾਰੀਆਂ ਨੂੰ ਦੇ ਦਿੱਤਾ ਵੇ, ਲੇਕਿਨ ਇਹਨੂੰ ਨਹੀਂ ਦਿੱਤਾ। ਜੇ ਦੇਣਗੇ ਤੇ ਆਪਣੇ ਬੰਦਿਆਂ ਨੂੰ ਨਾਲ ਵਿੱਚ ਪਾ ਦਿੰਦੇ ਆ ਖਾਣ।
ਲਾਇਬ੍ਰੇਰੀ ਦੀ ਜਗ੍ਹਾ ਸੀਗੀ, ਪਰ ਉਹ ਲਾਇਬ੍ਰੇਰੀ ਵੀ ਬਣਾਈ ਗਈ ਇਹਨੂੰ ਠੀਕ ਕਰਾਉਣ ਦੀ ਬਜਾਏ।
ਇਹਨੂੰ ਠੀਕ ਕਰਾਉਣ ਦੀ ਬਜਾਏ ਉਹ ਬਣਾਈ। ਇਹੀ ਮੈਂ ਕਹਿੰਦਾ ਸੀ ਜਦੋਂ ਸਟਾਰਟਿੰਗ ਇਹਨਾਂ ਨੇ ਲਾਇਬ੍ਰੇਰੀ ਦੀ ਪੱਟ ਪਟਈਆ ਕੀਤਾ ਸੀਗਾ, ਮੇਰੀ ਕੌਂਸਲਰ ਨਾਲ ਬਹਿਸ ਹੋਈ ਸਵੇਰ ਨੂੰ ਵੀ ਤੁਸੀਂ, ਮੈਂ ਕਿਹਾ ਕਮੇਟੀ ਨੂੰ ਦੱਸਿਆ ਨਹੀਂ, ਪੁੱਛਿਆ ਨਹੀਂਗਾ, ਤੁਸੀਂ ਕਮੇਟੀ ਨੂੰ ਪੁੱਛੋ ਪਹਿਲਾਂ, ਕਮੇਟੀ ਨਾਲ ਸਲਾਹ ਕਰੋ ਵੀ ਅਸੀਂ ਆਹ ਲਾਇਬ੍ਰੇਰੀ ਬਣਾਉਣੀ ਚਾਹੁੰਦੇ ਆ, ਤੁਹਾਨੂੰ ਇੱਥੇ ਜ਼ਰੂਰਤ ਹੈ, ਅਸੀਂ ਪਾਰਕ ਦੇ।
ਕੋਈ ਆਈਡੀਆ ਹੈਗਾ ਕਿੰਨੇ?
ਇਹਦਾ ਮੈਨੂੰ ਪਤਾ ਲੱਗਾ ਸੀ 33 ਲੱਖ ਰੁਪਈਆ ਲੱਗਾ ਜੀ ਇੱਥੇ, ਤੇ ਇਹ ਤੇ 5-10 ਲੱਖ, 20 ਲੱਖ ਦੇ ਵਿੱਚ ਹੀ ਆਰਾਮ ਨਾਲ ਫਸਟ ਕਲਾਸ ਇੱਥੇ ਜੋ ਮਰਜ਼ੀ ਲਾ ਸਕਦੇ ਸੀ ਅਸੀਂ, ਠੀਕ ਹੈ ਕਿ ਨਹੀਂ? ਇਹ ਚੀਜ਼ਾਂ ਇਹਨਾਂ ਦੀਆਂ, ਇਹ ਪੈਸਾ ਬਰਬਾਦ ਕਰ ਰਹੇ ਆ, ਸਰਕਾਰ ਦਾ ਪੈਸਾ ਬਰਬਾਦ ਕਰਦੇ ਪਏ, ਅਨਨੈਸੈਸਰੀ ਪੈਸਾ ਲਾ ਰਹੇ ਆ। ਜਿਸ ਚੀਜ਼ ਦੀ ਜ਼ਰੂਰਤ ਹੈ ਉਹ ਪੈਸਾ ਲੱਗਣਾ ਚਾਹੀਦਾ, ਫਾਲਤੂ ਪੈਸਾ ਨਹੀਂ ਬੇਕਾਰ ਹੋਣਾ ਚਾਹੀਦਾ। ਇਹ ਗਲਤੀ।
ਕਰਨ ਲਈ ਧੰਨਵਾਦ ਸਰ। ਦੱਸ ਦਈਏ ਕਿ ਇਹ ਉਹ ਜਗ੍ਹਾ ਹੈ ਜਿੱਥੇ ਬਾਬਾ ਬੁੱਢਾ ਮੱਲ ਪਾਰਕ ਦੀ ਇਹ ਉਹ ਜਗ੍ਹਾ ਹੈ ਜਿੱਥੇ ਲਾਇਬ੍ਰੇਰੀ ਬਣਾਉਣ ਦੀ ਜਗ੍ਹਾ ਸੀਗੀ, ਪਰ ਹਾਲਾਂਕਿ ਇੱਥੇ ਲਾਇਬ੍ਰੇਰੀ ਨਹੀਂ ਬਣਾਈ ਗਈ। ਦੂਜੀ ਥਾਂ ਜੇਕਰ ਤੁਹਾਨੂੰ ਦਿਖਾ ਦਈਏ ਤਾਂ ਦੂਜੀ ਥਾਂ ਜੋ ਕਿ ਇਹ ਲਾਇਬ੍ਰੇਰੀ ਬਣਾਈ ਗਈ ਹੈ ਤੇ ਕਮੇਟੀ ਮੈਂਬਰਾਂ ਦਾ ਕਹਿਣਾ ਹੈ, ਪਾਰਕ ਕਮੇਟੀ ਮੈਂਬਰਾਂ ਦਾ ਕਹਿਣਾ ਹੈਗਾ ਕਿ ਇੱਥੇ ਜੋ ਕੀ ਹੈ, ਇੱਥੇ 5-10 ਲੱਖ ਰੁਪਇਆ ਲੱਗ ਸਕਦਾ ਸੀਗਾ, ਪਰ ਸਰਕਾਰ ਦੇ ਵੱਲੋਂ ਜੋ ਕੀ ਹੈ ਉੱਥੇ 33 ਲੱਖ ਰੁਪਏ ਦੀ ਗ੍ਰਾਂਟ ਲਗਾ ਕੇ ਜੋ ਕੀ ਹੈ ਪਾਰਕ ਦੇ ਵਿੱਚ ਲਾਇਬ੍ਰੇਰੀ ਬਣਾਈ ਗਈ। ਹੁਣ Dispensary ਦਾ ਵਿਰੋਧ ਕੀਤਾ ਜਾ ਰਿਹਾ ਕਿਉਂਕਿ Dispensary ਜੋ ਕੀ ਹੈ ਆਲਰੇਡੀ ਬਣੀ ਹੋਈ ਹੈ ਤੇ ਹੁਣ ਇੱਥੇ ਵੀ Dispensary ਬਣਾਉਣ ਦਾ ਕੰਮ ਕੀਤਾ ਜਾ ਰਿਹਾ ਬਿਨਾਂ ਕਮੇਟੀ ਮੈਂਬਰਾਂ ਦੀ ਸਲਾਹ ਤੋਂ। Dainik Savera ਤੋਂ ਕੈਮਰਾਮੈਨ ਵਿਪਨ ਦੇ ਨਾਲ ਸਮ੍ਰਿਤੀ ਤਿਵਾਰੀ।